ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਡਰੱਗਜ਼ ਦੇ ਮਸਲੇ 'ਚ ਸ਼ੱਕ ਦੇ ਘੇਰੇ 'ਚ ਨੇ... ਪਰ ਕਿਉਂਕਿ ਉਹ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ ਦੇ ਭਰਾ ਨੇ, ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ... ਜੋ ਜਾਣਕਾਰੀ ਫ੍ਰੀ ਮੀਡੀਆ ਇਨੀਸ਼ੀਏਟਿਵ ਕੋਲ ਹੁਣ ਪਹੁੰਚੀ ਹੈ, ਉਸ ਮੁਤਾਬਕ ਉਹਨਾਂ ਦਾ ਸੱਤਾ 'ਚ ਰਹਿਣਾ, ਪਾਵਰ 'ਚ ਰਹਿਣਾ ਬਿਲਕੁਲ ਨਾਮੁਮਕਿਨ ਹੈ... ਅਸੀਂ ਮਨਿੰਦਰ ਸਿੰਘ ਔਲਖ, ਯਾਨੀ ਬਿੱਟੂ ਔਲਖ ਦੀ ਉਹ ਸਟੇਟਮੈਂਟ ਹਾਸਲ ਕੀਤੀ ਹੈ ਜੋ ਉਹਨਾਂ ਨੇ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਦਿੱਤੀ ਹੈ... ਇਸ ਵਿੱਚ ਬਹੁਤ ਅਹਿਮ ਖੁਲਾਸੇ ਜਿਹੜੇ ਆ ਉਹ ਕੀਤੇ ਗਏ ਨੇ... ਬਿੱਟੂ ਔਲਖ ਖਿਲਾਫ ਈਡੀ ਨੇ ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਐਕਟ 2002 ਤਹਿਤ ਕੇਸ ਦਰਜ ਕੀਤਾ ਸੀ... ਬਿੱਟੂ ਔਲਖ ਨੇ ਆਪਣੀ ਜਨਵਰੀ 13, 2015 ਦੀ ਸਟੇਟਮੈਂਟ 'ਚ ਇਹ ਸਾਫ਼ ਕਿਹਾ ਹੈ ਕਿ ਸਤਪ੍ਰੀਤ ਸਿੰਘ ਸੱਤਾ, ਜਿਨ੍ਹਾਂ ਨੂੰ ਕਿਤੇ ਕਈ ਥਾਵਾਂ ਤੇ ਸਤਪਾਲ ਸਿੰਘ ਸੱਤਾ ਵੀ ਕਿਹਾ ਜਾਂਦਾ, ਜੋ ਕੈਨੇਡਾ ਦਾ ਵਾਸੀ ਹੈ, ਉਹ ਬਿਕਰਮ ਸਿੰਘ ਮਜੀਠੀਆ ਦੇ ਅੰਮ੍ਰਿਤਸਰ ਅਤੇ ਚੰਡੀਗੜ੍ਹ ਦੇ ਸਰਕਾਰੀ ਘਰ 'ਚ ਰਹਿੰਦਾ ਸੀ ਅਤੇ ਉਹਨਾਂ ਦੇ ਇਲੈਕਸ਼ਨ ਦੇ ਹੋਰ ਕੰਮਾਂ ਦੇ ਵਿੱਚ ਵੀ ਉਹ ਹਿੱਸਾ ਲੈਂਦਾ ਸੀ... ਬਿਕਰਮ ਸਿੰਘ ਮਜੀਠੀਆ ਸੱਤਾ ਨੂੰ ਗੱਡੀ, ਡਰਾਈਵਰ ਅਤੇ ਸੁਰੱਖਿਆ ਦਾ ਅਮਲਾ ਵੀ ਪ੍ਰਦਾਨ ਕਰਦਾ ਸੀ... ਬਿੱਟੂ ਔਲਖ ਨੇ ਅੱਗੇ ਦੱਸਿਆ ਹੈ ਕਿ ਇੱਕ ਵੇਲੇ ਜਗਜੀਤ ਸਿੰਘ ਚਹਿਲ ਅਤੇ ਸੱਤਾ ਵਿਚਕਾਰ ਕੋਈ ਡਰੱਗਸ ਦੀ ਸਪਲਾਈ ਦਾ ਝਗੜਾ ਪੈ ਗਿਆ ਸੀ, ਤਾਂ ਉਹਨਾਂ ਦੋਵਾਂ ਧਿਰਾਂ ਵਿਚਕਾਰ ਸਮਝੌਤਾ ਜਿਹੜਾ ਵਾ ਉਹ ਬਿਕਰਮ ਸਿੰਘ ਮਜੀਠੀਆ ਦੀਆਂ ਹਦਾਇਤਾਂ ਉੱਤੇ ਹੋਇਆ ਸੀ... ਉਸਨੇ ਬਿਕਰਮ ਸਿੰਘ ਮਜੀਠੀਆ ਦੇ ਕਾਰੋਬਾਰ ਬਾਰੇ ਇਹ ਦੱਸਿਆ ਹੈ ਕਿ ਉਹਨਾਂ ਦਾ ਯੂਪੀ 'ਚ ਸ਼ਰਾਬ ਦਾ ਇੱਕ ਕਾਰਖਾਨਾ ਹੈ ਅਤੇ ਪੰਜਾਬ 'ਚ ਉਹ ਰੇਤੇ ਦੇ ਕਾਰੋਬਾਰ, ਯਾਨੀ ਸੈਂਡ ਮਾਈਨਿੰਗ ਦੇ ਕਾਰੋਬਾਰ ਨਾਲ ਜੁੜੇ ਹੋਏ ਨੇ... ਇਸ ਰੇਤੇ ਦੇ ਕਾਰੋਬਾਰ 'ਚ ਮਜੀਠੀਆ ਦਾ ਖਾਸ ਬੰਦਾ ਉਹਨਾਂ ਮੁਤਾਬਕ, ਯਾਨੀ ਟਰਸਟਡ ਆਦਮੀ ਹੈ ਕੰਵਰਜੀਤ ਸਿੰਘ ਏਲੀਅਸ ਰੋਜ਼ੀ ਬਰਕੰਡੀ, ਜੋ ਮੁਕਤਸਰ ਦੇ ਰਹਿਣ ਵਾਲਾ। ਇਹ ਸਾਰੀਆਂ ਡਿਟੇਲਸ ਸਾਡੀ ਫ੍ਰੀ ਮੀਡੀਆ ਇਨੀਸ਼ੀਏਟਿਵ ਦੀ ਸਪੈਸ਼ਲ ਰਿਪੋਰਟ ਵਿੱਚ ਉਪਲਬਧ ਨੇ ਅਤੇ ਇਹ ਰਿਪੋਰਟ ਤੁਸੀਂ YouTube ਤੇ ਦੇਖ ਸਕਦੇ ਜੇ... ਮੈਂ ਇੱਥੇ ਪੁੱਛਣਾ ਚਾਹੁੰਦਾ ਹਾਂ ਕਿ ਇਸ ਸਭ ਦੇ ਮੱਦੇਨਜ਼ਰ ਹੋਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕੀ ਐਵੀਡੈਂਸ ਚਾਹੀਦਾ ਹੈ ਕਿ ਉਹ ਬਿਕਰਮ ਸਿੰਘ ਮਜੀਠੀਆ ਨੂੰ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਨਾ ਕਰਨ?